ਗੁਰੂ ਪਿਆਰੀ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਆਪਾਂ ਧੱਫੇ ਦੇ ਵਿੱਚ ਛੇ ਵਾਲਾ ਤੋੜਾ ਪਹਿਲੇ ਤਰੀਕੇ ਨਾਲ ਕਿਸ ਤਰ੍ਹਾਂ ਵਜਾਉਣਾ, ਗੱਲ ਨੂੰ ਆਪਾਂ ਧਿਆਨ ਨਾਲ ਸਮਝਣਾ। ਸਭ ਤੋਂ ਪਹਿਲਾਂ ਤੁਸੀਂ ਹੈੱਡਫੋਨ ਯੂਜ਼ ਕਰਨੇ ਆ, ਠੀਕ ਹੈ, ਤੇ ਜਿਸ ਕਰਕੇ ਆਪਾਂ ਨੂੰ ਆਵਾਜ਼ ਸਮਝ ਆਵੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਣਾ ਵੀ ਧੱਫੇ ਦੇ ਵਿੱਚ ਛੇ ਵਾਲਾ ਤੋੜਾ ਮਾਰਨ ਦਾ ਪਹਿਲਾ ਤਰੀਕਾ ਕਿਹੜਾ, ਕਿਉਂਕਿ ਛੇ ਵਾਲਾ ਤੋੜਾ ਜਿਹੜਾ ਹੈਗਾ ਉਹ ਦੋ ਤਰੀਕਿਆਂ ਨਾਲ ਵੱਜਦਾ ਤੇ ਵਜਾ ਆਪਾਂ ਜਿਹੜਾ ਮਰਜ਼ੀ ਸਕਦੇ ਹਾਂ, ਉਹ ਆਪਣੀ ਮਰਜ਼ੀ ਆ, ਪਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਪਹਿਲਾ ਤਰੀਕਾ ਸਿੱਖਣਾ, ਠੀਕ ਹੈ। ਉਹ ਤੁਹਾਨੂੰ ਪਹਿਲੇ ਹੱਥ ਵਿੱਚ ਦੱਸਿਆ ਵੀ ਹੋਇਆ, ਪਰ ਇਹਦੇ ਵਿੱਚ ਵੀ ਦੱਸਣਾ ਜ਼ਰੂਰੀ ਆ, ਠੀਕ ਹੈ। ਆਓ ਜੀ ਆਪਾਂ ਸਮਾਂ ਨਾ ਖਰਾਬ ਕਰੀਏ। ਚਕਾਈ ਪਹਿਲਾਂ ਕਰਾਂਗੇ, ਫਿਰ ਅੰਤਰੇ ਵਾਲਾ ਜਿਸ ਤਰ੍ਹਾਂ ਸ਼ੁਰੂ ਹੁੰਦਾ, ਫਿਰ ਧੱਫਾ ਸ਼ੁਰੂ ਕਰਾਂਗੇ, ਫਿਰ ਛੇ ਵਾਲਾ ਤੋੜਾ ਮਾਰਾਂਗੇ। ਚਕਾਈ ਵਗੈਰਾ ਜਿਹੜਾ ਇਹ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਹੋਇਆ, ਜੇ ਇਹ ਸਿੱਖਣੀ ਹੈ ਤਾਂ ਤੁਸੀਂ ਇਸ ਤੋਂ ਪਿਛਲੀ ਵੀਡੀਓ ਦੇਖ ਸਕਦੇ ਹੋ। ਆਓ ਜੀ ਆਪਾਂ ਅੱਜ ਕੀ ਕੰਮ ਕਰਨਾ ਸ਼ੁਰੂ ਕਰਦੇ ਹਾਂ। ਇੱਥੇ ਤੱਕ ਸਾਧ ਸੰਗਤ ਜੀ ਆਪਣਾ ਹੋ ਗਿਆ ਛੇ ਵਾਲਾ ਤੋੜਾ ਦਾ ਪਹਿਲਾ ਤਰੀਕਾ। ਛੇ ਵਾਲਾ ਤੋੜਾ ਸ਼ੁਰੂ ਕਿਵੇਂ ਕਰਨਾ, ਦੇਖੋ ਜਦੋਂ ਹੱਥ ਉੱਪਰ ਮੁੜ ਕੇ ਆਉਂਦਾ ਨਾ, ਆਹ ਦੇਖੋ ਜਦੋਂ ਆਪਾਂ ਇੱਥੇ ਮੁੜ ਕੇ ਆ ਗਏ ਹੱਥ ਪੂਰਾ ਹੋ ਗਿਆ। ਜਦੋਂ ਆਪਾਂ ਸ਼ੁਰੂ ਵਾਲਾ ਕਰਦੇ ਆ ਨਾ, ਇਹ ਹੱਥ ਹਰੇਕ ਵਾਰੀ ਆਉਂਦਾ, ਦੇਖੋ ਆਪਾਂ ਹਰੇਕ ਵਾਰੀ ਇਸ ਤਰ੍ਹਾਂ ਕਰਨਾ ਹੁੰਦਾ। ਆ ਜਦੋਂ ਇੱਥੇ ਹੱਥ ਆਉਂਦਾ ਨਾ, ਜਦੋਂ ਇਹ ਧੱਫਾ ਵੱਜ ਗਿਆ ਵੱਡਾ, ਇਸ ਤੋਂ ਬਾਅਦ ਤੋੜੇ ਨੂੰ ਸ਼ੁਰੂ ਕਰਨਾ ਆਪਾਂ, ਠੀਕ ਹੈ। ਦੇਖੋ ਬਸ ਇਹਨੂੰ ਹੀ ਤੋੜਾ ਬਣਾ ਦੇਣਾ, ਦੇਖੋ ਇਸ ਤਰ੍ਹਾਂ ਉੱਤੇ ਹੱਥ ਨੂੰ ਚੱਕ ਲੈਣਾ, ਉਂਗਲੀ ਛੱਡ ਕੇ ਇੱਧਰ ਧਾਮੇ ਤੇ ਫਿਰ ਰੋਕਣਾ ਦੋ ਵਾਰੀ, ਠੀਕ ਆ। ਇਸ ਤੋਂ ਬਾਅਦ ਵਿਚਾਲੇ ਹੱਥ, ਫਿਰ ਬੰਦ, ਦੋ ਹੱਥ ਬਿਲਕੁਲ ਨੇੜੇ, ਤੀਜਾ ਥੋੜੇ ਫਰਕ ਨਾਲ, ਫਿਰ ਚੌਥੇ ਤੇ ਬਿਲਕੁਲ ਬੰਦ। ਆ ਦੇਖੋ ਇਸ ਤਰ੍ਹਾਂ। ਇਹ ਹੈਗਾ ਛੇ ਵਾਲੇ ਤੋੜੇ ਦਾ ਪਹਿਲਾ ਤਰੀਕਾ, ਠੀਕ ਆ ਜੀ। ਇਹਨੂੰ ਤੁਸੀਂ ਪਹਿਲੇ ਹੱਥ ਵਿੱਚ ਵੀ ਦੇਖ ਸਕਦੇ ਹੋ ਤੇ ਦੂਜੇ ਹੱਥ ਵਿੱਚ ਕਿਸ ਤਰ੍ਹਾਂ ਕਰਨਾ ਸੀ ਇਹ ਆਪਾਂ ਅੱਜ ਦੀ ਵੀਡੀਓ ਵਿੱਚ ਸਿੱਖਿਆ ਜੀ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।